ਤੇ ਆਪਾਂ ਨੂੰ ਬਾਏ ਚਾਂਸ ਹੀ ਪ੍ਰੀਮੀਅਮ ਇਕੋਨਮੀ ਦੀ ਟਿਕਟ ਮਿਲ ਗਈ ਸੀ। ਹੁਣ ਹੋ ਗਈ ਹੈ ਜੀ ਐਂਟਰੀ ਟੋਕੀਓ 'ਚ। Welcome to Tokyo. ਹਾਂ,
ਆਪਣਾ ਭਾਸ਼ਾ ਪਿੱਛੇ ਪੰਗਾ ਪੈ ਗਿਆ।
ਭਾਸ਼ਾ ਪਿੱਛੇ ਪੰਗਾ ਪੈ ਗਿਆ। ਲਓ ਜੀ, ਹੁਣ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ ਵੀ ਜਪਾਨ ਵੀਜ਼ੇ ਬਾਰੇ। ਜ਼ਿਆਦਾਤਰ ਇਹਨਾਂ ਨੇ ਆਪਦੀ ਭਾਸ਼ਾ ਨੂੰ ਮੁੱਖ ਰੱਖਿਆ ਹੋਇਆ। ਦੇਖੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ। ਤੇ ਹੁਣ ਅਸੀਂ ਕਰਕੇ ਪੰਜਾਬ ਦੀਆਂ ਛੁੱਟੀਆਂ ਪੂਰੀਆਂ, ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਅਸੀਂ ਆਸਟ੍ਰੇਲੀਆ ਦੇ ਸ਼ਹਿਰ ਮੈਲਬਨ 'ਚ ਰਹਿੰਦੇ ਹਾਂ। ਤੇ ਛੁੱਟੀਆਂ ਤੋਂ ਬਾਅਦ ਹੁਣ ਹੋ ਗਿਆ ਟਾਈਮ ਵਾਪਸੀ ਦਾ। ਤੇ ਜਾਣ ਤੋਂ ਪਹਿਲਾਂ ਅਸੀਂ ਸੋਚਿਆ ਸੀ ਇੱਕ ਵਾਰ ਵੀ ਗੁੜੀਆ ਦਾ ਮਨ ਸੀ ਜ਼ਿਆਦੇ, ਨਿਮਰ ਦਾ, ਵੀ ਆਪਾਂ ਜਪਾਨ ਘੁੰਮੀਏ। ਤੇ ਆਪਾਂ ਵਿਚਾਲੇ ਫਿਰ ਇੱਕ ਚਾਰ ਪੰਜ ਦਿਨਾਂ ਦਾ, ਪੰਜ ਛੇ ਕੁ ਦਿਨਾਂ ਦਾ ਆਪਣਾ ਟ੍ਰਿਪ ਹੈ ਜਪਾਨ ਦਾ। ਮੇਨਲੀ ਆਪਾਂ ਟੋਕੀਓ ਚੱਲਾਂਗੇ। ਤੇ ਬਾਕੀ ਅਸੀਂ ਵੀਜ਼ਾ, ਹਾਂਜੀ, ਬਾਕੀ ਅਸੀਂ ਵੀਜ਼ਾ ਦਾ ਜੋ ਈ ਵੀਜ਼ਾ ਵਗੈਰਾ ਇਹ ਸਾਰਾ ਅਸੀਂ ਆਸਟ੍ਰੇਲੀਆ ਤੋਂ ਲੈ ਕੇ ਆਏ ਸੀ। ਇੰਡੀਅਨ ਪਾਸਪੋਰਟ ਹੋਲਡਰਸ ਨੂੰ ਉੱਥੇ ਈ ਵੀਜ਼ਾ ਮਿਲ ਜਾਂਦਾ, ਤੇ ਜਿਹੜਾ ਜਿਹਦਾ ਆਪਾਂ ਸਾਰਾ ਪ੍ਰੋਸੈਸ ਵੀ ਤੁਹਾਨੂੰ ਬਾਅਦ 'ਚ ਦੱਸਾਂਗੇ। ਤੇ ਅਸੀਂ ਥੋੜ੍ਹਾ ਅੱਜ ਲੇਟ ਹੋ ਗਏ ਸੀਗੇ ਏਅਰਪੋਰਟ 'ਤੇ ਪਹੁੰਚਣ 'ਚ, ਤੇ ਉਹ ਵੀ ਤੁਹਾਨੂੰ ਸਾਰਾ ਦੱਸਾਂਗੇ। ਵੈਸੇ ਟਿਕਟ ਵਗੈਰਾ ਦਾ ਵੀ ਸਾਰਾ ਤੁਹਾਨੂੰ ਨਾਲ ਨਾਲ ਦੱਸਦੇ ਰਹਾਂਗੇ, ਪਰ ਖੱਜਲ ਖੁਆਰੀ ਜੀ ਹੋਈ ਕਿਉਂਕਿ ਲੇਟ ਹੋ ਗਏ। ਤੇ ਸੋ ਬੈਟਰ ਇਹੀ ਆ ਵੀ ਆਪਾਂ ਸਾਰੇ ਜਦੋਂ ਵੀ ਆਪਾਂ ਆਉਣਾ ਸਪੈਸ਼ਲੀ ਈ ਵੀਜ਼ਾ ਲੈ ਕੇ, ਕਿਉਂਕਿ ਇੰਡੀਆ ਨੂੰ ਈ ਵੀਜ਼ਾ ਪਾਸਪੋਰਟ ਨੂੰ ਨਹੀਂ ਦਿੰਦਾ ਜਪਾਨ, ਤੇ ਉਹ ਇੱਥੇ ਆ ਕੇ ਥੋੜ੍ਹਾ ਕੰਪਲੀਕੇਟ ਹੋ ਜਾਂਦਾ ਇਹਨਾਂ ਨੂੰ, ਇਮੀਗ੍ਰੇਸ਼ਨ ਨੂੰ ਵੀ ਇੰਨਾ ਕਲੀਅਰ ਨਹੀਂ ਹੈਗਾ ਵੀ ਈ ਵੀਜ਼ੇ ਦਾ ਕੀ ਪ੍ਰੋਸੈਸ ਹੈ, ਤਾਂ ਕਰਕੇ ਉਹ ਚੀਜ਼ਾਂ 'ਤੇ ਟਾਈਮ ਲੱਗ ਗਿਆ। ਉਹ ਤੁਹਾਨੂੰ ਨਾਲ ਨਾਲ ਦੱਸਾਂਗੇ ਅੱਗੇ। ਤੇ ਹੁਣ ਆਪਣਾ ਬੋਰਡਿੰਗ ਦਾ ਟਾਈਮ ਹੋ ਗਿਆ ਤੇ ਆਪਾਂ ਗੇਟ ਦੇ ਨੇੜੇ ਪਹੁੰਚ ਗਏ ਹਾਂ। ਟਵੰਟੀ ਫੋਰ ਗੇਟ ਆ ਆਪਣਾ, ਤੇ ਆਪਣੀ ਏਅਰਲਾਈਨ ਹੈਗੀ ਆ ਜਪਾਨ ਏਅਰਲਾਈਨ, ਡਾਇਰੈਕਟ ਜਾਊਗੀ ਇੱਥੋਂ ਟੋਕੀਓ ਹਨੇਡਾ ਏਅਰਪੋਰਟ। ਤੇ ਬਾਕੀ ਆ ਜਾਓ, ਚੱਲ ਗਏ ਫਿਰ ਆਪਾਂ ਨਾ ਵੀ, ਚਲੋ ਫਿਰ। ਲਓ ਜੀ, ਆਪਾਂ ਪਹੁੰਚ ਗਏ ਨਿਮਰ ਟੋਕੀਓ, ਹੈ ਨਾ?
ਟੋਕੀਓ।
ਤੇ ਪਹਿਲਾਂ ਆਪਾਂ ਏਅਰਲਾਈਨ ਦੀ ਗੱਲ ਕਰਦੇ ਹਾਂ। ਬਹੁਤ ਵਧੀਆ ਏਅਰਲਾਈਨ ਸੀ, ਹੈ ਨਾ? ਤੇ ਆਪਾਂ ਨੂੰ ਬਾਏ ਚਾਂਸ ਹੀ ਪ੍ਰੀਮੀਅਮ ਇਕੋਨਮੀ ਦੀ ਟਿਕਟ ਮਿਲ ਗਈ ਸੀ, ਤੇ ਉਹ ਆਪਾਂ ਵਿੱਚ ਵੀਡੀਓ ਦੇ ਵਿੱਚ ਲਾਵਾਂਗੇ ਆਪਾਂ ਸ਼ਾਰਟਸ, ਮਤਲਬ ਸਪੇਸ ਵਗੈਰਾ, ਲੈਗ ਸਪੇਸ ਵਗੈਰਾ ਬਹੁਤ ਸੀ। ਤੇ ਬਾਕੀ ਬਹੁਤ ਖਿਆਲ ਰੱਖਿਆ ਉਹਨਾਂ ਨੇ, ਹੈ ਨਾ, ਸਾਰਿਆਂ ਦਾ। ਸਰਵਿਸ ਬਹੁਤ ਵਧੀਆ ਸੀ। ਤੇ ਨਾਲ ਸਾਨੂੰ ਉਹਨਾਂ ਨੇ ਦਿੱਲੀ ਏਅਰਪੋਰਟ 'ਤੇ ਨਾ ਲੌਂਜ ਦੇਤਾ ਸੀਗਾ, ਪਰ ਆਪਣੇ ਕੋਲ ਟਾਈਮ ਘੱਟ ਸੀਗਾ ਤਾਂ ਆਪਾਂ ਵੀਹ ਪੱਚੀ ਕੁ ਮਿੰਟ ਹੀ ਲੌਂਜ 'ਚ ਜਾਇਆ ਗਿਆ ਆਪਣੇ ਤੋਂ। ਅਤੇ ਜੇ ਟਾਈਮ ਵੱਧ ਹੁੰਦਾ ਤਾਂ ਜ਼ਿਆਦਾ ਵਧੀਆ ਰਹਿੰਦਾ, ਕਿਉਂਕਿ ਖਾਣਾ ਵਗੈਰਾ ਉੱਥੇ ਸਾਰਾ ਕੁਛ, ਰੋਟੀ ਵੀ ਸੀਗੀ ਹੈ ਨਾ ਨਿੰਮੇ, ਫਾਸਟ ਫੂਡ ਵੀ ਸੀ ਅਤੇ ਚਾਟ ਵਗੈਰਾ ਵੀ ਸੀਗੀ, ਦਹੀਂ ਭੱਲੇ, ਸਾਰਾ ਕੁਛ ਸੀਗਾ, ਪਰ ਕਮੀ ਸੀ ਟਾਈਮ ਦੀ ਅਤੇ ਫਿਰ ਆਪਾਂ ਵੀਹ ਕੁ ਮਿੰਟ ਹੀ ਖੜ੍ਹਿਆ ਗਿਆ ਆਪਣੇ ਤੋਂ। ਅਤੇ ਉਸ ਤੋਂ ਬਾਅਦ ਹੁਣ ਆਪਾਂ ਟੋਕੀਓ ਆ ਕੇ ਇਮੀਗ੍ਰੇਸ਼ਨ ਹੋ ਗਈ ਆ। ਇਮੀਗ੍ਰੇਸ਼ਨ ਬਹੁਤ ਸਮੂਥ ਸੀ ਅਤੇ ਕੁਛ ਨਹੀਂ, ਨਾ ਉਹਨਾਂ ਨੇ ਕੋਈ ਕੁਸ਼ਚਨ ਪੁੱਛਿਆ, ਕੁਛ ਵੀ ਨਹੀਂ। ਮਤਲਬ ਆਪਾਂ ਇੱਕ ਫੋਰਮ ਫਿਲ ਕਰਿਆ ਅਤੇ ਡਿਸੈਂਬਰ ਕਰਕੇ ਕੁਛ ਫੋਰਮ ਸੀਗਾ ਹੈ ਨਾ ਨਿੰਮੇ, ਵਾਈਟ ਜਿਹਾ, ਅਤੇ ਉਹ ਫੋਰਮ ਫਿਲ ਕਰਕੇ ਉਸ ਤੋਂ ਬੈਕ ਸਾਈਡ 'ਤੇ ਹੀ ਆਪਾਂ ਹੁਣ ਆਪਾਂ ਆਪਦਾ ਬੈਗ ਕਲੈਕਟ ਕਰਦੇ ਹਾਂ। ਆ ਜਾਓ ਫਿਰ, ਜੀ ਜੀ ਨੰਬਰ ਬੈਲਟ 'ਤੇ ਆ ਬੈਗ ਆਪਣਾ, ਆ ਜਾਓ।
ਡੈਡੀ, ਦੇਖਿਓ ਆਹ, ਇਹ ਇੰਡੀਆ ਨਹੀਂ ਹੁੰਦਾ ਹਨਾ?
ਹਾਂ, ਇਹ ਆਪਾਂ ਪੁੱਤ ਕਿਤੇ ਵੀ ਨਹੀਂ ਦੇਖਿਆ, ਇਹ ਮੈਲਬਨ ਵੀ ਨਹੀਂ ਦੇਖਿਆ, ਅਤੇ ਇਹ ਜਪਾਨ ਆਉਣ ਦਾ ਮਤਲਬ ਪਹਿਲੀ ਟੈਕਨੋਲੋਜੀ ਦੀ ਪਹਿਲੀ ਨਿਸ਼ਾਨੀ ਆ ਗਈ ਵੀ ਬੈਗ ਵਗੈਰਾ ਡਿੱਗਣ ਨਾ। ਇਹ ਆਪਾਂ ਕਿਤੇ ਨਹੀਂ ਦੇਖਿਆ ਨਾ ਨਿੰਮੇ। ਲਓ ਜੀ, ਅੱਗੇ ਬੈਗ ਕਲੈਕਟ ਕਰਨ ਤੋਂ ਬਾਅਦ ਇੱਕ ਹੋਰ ਫੋਰਮ ਭਰਨਾ ਪੈਂਦਾ ਕਸਟਮਸ ਵਾਲਾ, ਅਤੇ ਉਹ ਕਲਰ ਉਹਦਾ ਯੈਲੋ ਹੈ। ਅਤੇ ਵੈਸੇ ਆਪਾਂ ਅਗਰ ਡਿਜੀਟਲ ਕਰਨਾ ਤਾਂ ਆਪਾਂ ਵੈਬਸਾਈਟ ਤੋਂ ਵੀ ਕਿਊ ਆਰ ਕੋਡ ਜਨਰੇਟ ਕਰਵਾ ਸਕਦੇ ਹਾਂ, ਫਿਰ ਆਪਾਂ ਨੂੰ ਫੋਰਮ ਭਰਨ ਦੀ ਜ਼ਰੂਰਤ ਨਹੀਂ। ਅਤੇ ਅਸੀਂ ਉਹ ਫੋ ਕਿਊ ਆਰ ਕੋਡ ਨਹੀਂ ਸੀ ਉਹ ਜਨਰੇਟ ਕਰਿਆ, ਫਿਰ ਅਸੀਂ ਕਸਟਮ ਤੋਂ ਅੱਗੇ ਮਗਰਲੀ ਸਾਈਡ ਹੀ ਐਗਜ਼ਿਟ ਹੈ, ਬਸ ਉਹਨਾਂ ਨੇ ਫੋਰਮ ਲੈ ਕੇ ਪਾਸਪੋਰਟ ਦੇਖ ਕੇ ਬਸ ਸਾਨੂੰ ਐਗਜ਼ਿਟ ਕਰਵਾਤਾ। ਹੁਣ ਹੋ ਗਈ ਹੈ ਜੀ ਐਂਟਰੀ ਟੋਕੀਓ 'ਚ। Welcome to Tokyo. Nimar, excited? ਕੀ ਕਹਿੰਦਾ ਸੀ ਤੂੰ ਉਦੋਂ ਸੱਚ, ਉਦੋਂ ਕੀ ਕਹਿੰਦਾ ਸੀ ਪੁੱਤ ਤੂੰ?
ਜਦੋਂ ਮੇਰੀ ਭੂਆ ਗਈ ਸੀ ਕੈਨੇਡਾ ਦੇ ਡਿਜ਼ਨੀਲੈਂਡ, ਤੇ ਫਿਰ ਮੇਰਾ ਵੀ ਮਨ ਕਰਨ ਲੱਗਿਆ ਸੀ ਵੀ ਮੈਂ ਵੀ ਆਣਾ।
ਤੂੰ ਕਿੱਥੇ ਜਾਣਾ? ਡਿਜ਼ਨੀਲੈਂਡ?
ਹਾਂਜੀ।
ਅੱਛਾ, ਹਾਂ, ਇਹ ਬਹੁਤ ਟਾਈਮ ਦੀ ਕਹਿੰਦੀ ਸੀ। ਉਹ ਕੈਨੇਡਾ ਗਏ ਸੀ ਤਾਂ ਇਹ ਸੀਗਾ ਵੀ ਉਹ ਅਮੈਰੀਕਾ ਦੇ ਡਿਜ਼ਨੀਲੈਂਡ ਗਏ ਸੀ, ਪਰ ਅਮੈਰੀਕਾ ਦਾ ਵੀਜ਼ਾ ਥੋੜ੍ਹਾ ਉਹ ਹੈ, ਵੈਸੇ ਵੀ ਐਕਸਪੈਂਸਿਵ ਜ਼ਿਆਦਾ ਆ, ਅਤੇ ਫਿਰ ਨਾਲੇ ਇਹ ਸੀਗਾ ਵੀ ਚਲੋ ਆਪਾਂ ਜਪਾਨ ਦੇਖ ਲਾਂਗੇ। ਅਤੇ ਚਲੋ ਹੁਣ ਆਪਾਂ ਤੁਹਾਨੂੰ ਅੱਗੇ ਜਾ ਕੇ ਆਪਾਂ ਆਪਣੇ ਜਪਾਨ ਦੇ ਵੀਜ਼ੇ ਬਾਰੇ ਵੀ ਦੱਸਾਂਗੇ ਵੀ ਆਪਾਂ ਵੀਜ਼ਾ ਕਿਵੇਂ ਲਿਆ, ਕੀ ਉਹਦਾ ਪ੍ਰੋਸੈਸ ਆ, ਕੀ ਡਾਕੂਮੈਂਟ ਵਗੈਰਾ ਲੱਗੇ, ਉਹ ਆਪਾਂ ਆਰਾਮ ਨਾਲ ਕਿਤੇ ਬਹਿ ਕੇ ਦੱਸਾਂਗੇ ਅੱਗੇ ਜਾ ਕੇ, ਹੈ ਨਾ ਨਿੰਮੇ? ਠੀਕ ਹੈ ਜੀ, ਚਲੋ।
ਲਓ ਜੀ, ਆਪਾਂ ਨਿਕਲੇ ਟੋਕੀਓ ਦੇ ਏਅਰਪੋਰਟ ਹਨੇਡਾ ਤੋਂ ਬਾਹਰ। ਪਹਿਲਾਂ ਆਪਣਾ ਮਨ ਸੀਗਾ ਵੀ ਆਪਾਂ ਮੋਨੋਰੇਲ ਟ੍ਰੇਨ 'ਤੇ ਚੱਲਾਂਗੇ। ਟ੍ਰੇਨ 'ਤੇ ਫਿਰ ਆਪਾਂ ਨੂੰ ਲਗਭਗ ਅੱਧਾ ਕਿਲੋਮੀਟਰ ਨੂੰ ਵਾਕ ਕਰਨੀ ਪੈਣੀ ਸੀ, ਜਿਹੜੀ ਮਤਲਬ ਤਿੰਨ ਬੈਗ ਨਾਲ ਔਖੀ ਸੀ। ਅਤੇ ਉਹ ਪੰਜ ਸੌ ਮੀਟਰ ਪਿੱਛੇ ਹੀ ਆਪਾਂ ਨੂੰ ਜਿਹੜੀ ਕਾਰਟ ਹੁੰਦਾ, ਟਰੋਲੀ ਹੁੰਦੀ ਆ ਬੈਗਾਂ ਵਾਲੀ, ਉਹ ਆਪਾਂ ਨੂੰ ਛੱਡਣੀ ਪੈਣੀ ਸੀ। ਫਿਰ ਬੱਚੇ ਨਾਲ ਔਖਾ ਸੀਗਾ। ਫਿਰ ਆਪਾਂ ਸੋਚਿਆ ਵੀ ਆਪਾਂ ਟੈਕਸੀ ਕਰ ਲੈਂਦੇ ਹਾਂ। ਅਤੇ ਟੈਕਸੀ ਦਾ ਇੱਥੋਂ ਇਹਨਾਂ ਨੇ ਦੱਸਿਆ ਵੀ ਆਲਮੋਸਟ ਦਸ ਹਜ਼ਾਰ ਜੈਪਨੀਜ਼ ਯੈਨ ਲੱਗਣਗੇ, ਲਗਭਗ ਸੌ ਆਸਟ੍ਰੇਲੀਅਨ ਡਾਲਰ। ਅਤੇ ਚਲੋ ਮਜਬੂਰੀ ਹੈ ਫਿਰ, ਠੀਕ ਹੈ, ਵਰਥ ਵੀ ਹੈ। ਚਲੋ ਨਿਕਲਦੇ ਸਾਰ ਹੀ ਉੱਥੋਂ ਲਗਭਗ ਤੀਹ ਸੈਕਿੰਡ ਦੂਰ ਹੀ ਸੀ ਬਸ ਟੈਕਸੀ ਰੈਂਕ 'ਤੇ। ਵਧੀਆ ਟੈਕਸੀ ਆ ਤੇ ਤੁਹਾਨੂੰ ਦਿਖਾਉਣੇ ਆ ਬਾਕੀ ਜਪਾਨ ਦਾ ਆਲਾ ਦੁਆਲਾ। ਦੇਖੋ ਜੀ, ਐਵੇਂ ਦੀ ਟੈਕਸੀ ਹੈ, ਗੱਡੀ ਲਗਭਗ ਨਵੀਂ ਹੈ ਇਹ। ਅਤੇ ਸੜਕਾਂ ਵਗੈਰਾ ਹਜੇ ਤੱਕ ਤਾਂ ਆਸਟ੍ਰੇਲੀਆ ਵਾਂਗੂ ਹੀ ਲੱਗ ਰਿਹਾ, ਪਰ ਕਾਲੀਆਂ ਕਾਲੀਆਂ ਲੱਗ ਰਹੀਆਂ ਸੜਕਾਂ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਰੰਗ ਰੁੰਗ। ਬਾਕੀ ਦੇਖਦੇ ਹਾਂ, ਤੁਹਾਨੂੰ ਅੱਗੇ ਅੱਗੇ ਦਿਖਾਉਣੇ ਆ। ਟਨਲ ਵਗੈਰਾ ਆ ਗਈ ਆ। ਅਤੇ ਇਹਦੇ ਵਿੱਚ ਜਿਹੜੀਆਂ ਸਕਰੀਨਾਂ ਵਗੈਰਾ ਲੱਗੀਆਂ ਨੇ ਗੱਡੀ 'ਚ, ਇਹ ਟਰਾਂਸਲੇਟਰ ਹੈ। ਤੁਸੀਂ ਇੰਗਲਿਸ਼ ਤੋਂ ਇਹਨਾਂ ਦੀ ਭਾਸ਼ਾ ਦੇ ਵਿੱਚ ਟਰਾਂਸਲੇਟ ਕਰਕੇ ਇਹਨਾਂ ਨੂੰ ਗੱਲ ਸਮਝਾਉਣੀ ਹੈ, ਸਮਝਾ ਸਕਦੇ ਆ। ਅਤੇ ਸਾਰਾ ਕੁਛ ਪੇ ਵਗੈਰਾ ਵੀ ਮੈਨੂੰ ਲੱਗਦਾ ਹੋ ਜਾਂਦਾ, ਇਸੇ 'ਤੇ ਹੀ ਹੋ ਜਾਂਦਾ। ਅਤੇ ਚਲੋ ਜੀ, ਹੁਣ ਆਪਾਂ ਅੱਗੇ ਦਿਖਾਵਾਂਗੇ ਤੁਹਾਨੂੰ ਜਾ ਕੇ ਹੋਟਲ। ਵੈਸੇ ਚੈੱਕ ਇਨ ਤਾਂ ਆਪਣਾ ਲੇਟ ਆ, ਤਿੰਨ ਵਜੇ ਦਾ ਟਾਈਮ ਦਿਖਾਉਂਦੇ ਸੀ, ਪਰ ਆਪਾਂ ਲਗੇਜ ਵਗੈਰਾ ਡਰੋਪ ਕਰ ਦਾਂਗੇ ਉੱਥੇ, ਫਿਰ ਦੇਖਦੇ ਹਾਂ ਕੁਛ ਖਾ ਪੀ ਲਵਾਂਗੇ ਨਾਲੇ ਤਾਂ। ਅਤੇ ਠੀਕ ਹੈ ਨਿੰਮੇ, ਐਕਸਾਈਟਿਡ? ਇਹ ਹੈ ਜੀ ਆਪਣਾ ਹੋਟਲ, ਇੱਥੇ ਆਪਾਂ ਰਹਿ ਰਹੇ ਹਾਂ, ਹਨਾ ਨਿੰਮੇ? ਆਜੋ ਆਪਾਂ ਆਪਣਾ ਹੋਟਲ ਵੀ ਦਿਖਾਉਣੇ ਆ। ਉੱਪਰ ਆਪਣਾ ਫਿਫਥ ਫਲੋਰ 'ਤੇ ਆ ਕਮਰਾ, ਅਤੇ ਐਵੇਂ ਦੇ ਕੁਛ ਕੋਰੀਡੋਰ ਨੇ। ਫਾਈਵ ਫਾਈਵ ਥ੍ਰੀ ਹੈ ਨਿੰਮੇ।
ਇਵੇਂ ਦੇ ਇਹ ਰੂਮ ਨੇ ਅੱਗੇ ਜਾ ਕੇ, ਅਤੇ ਉਹਦੇ ਵਿੱਚ ਇੱਕ ਡਬਲ ਬੈੱਡ ਹੈ, ਇੱਕ ਅੱਗੇ ਸਿੰਗਲ ਬੈੱਡ ਹੈ, ਅਤੇ ਇਵੇਂ ਦਾ ਕੁਛ ਮਤਲਬ ਕੋਰੀਡੋਰ ਹੈ ਅਤੇ ਹੋਟਲ ਬਹੁਤ ਸੋਹਣਾ। ਲਓ ਜੀ, ਆਪਾਂ ਹੋਟਲ 'ਚ ਚੈੱਕ ਇਨ ਕਰਨ ਤੋਂ ਬਾਅਦ ਆਪਾਂ ਬਾਹਰ ਆਏ ਸੀ ਕੁਛ ਜ਼ਰੂਰੀ ਚੀਜ਼ਾਂ ਲੈਣ ਵਾਸਤੇ, ਜਿਵੇਂ ਫੋਨ ਦੇ ਚਾਰਜਰ ਦੇ ਅਡਾਪਟਰ, ਉਹ ਆਪਾਂ ਭੁੱਲ ਗਏ ਇੰਡੀਆ ਤੋਂ ਲਿਆਉਣਾ, ਹੈ ਨਾ ਨਿਮਰ?
ਹਾਂਜੀ।
ਅਤੇ ਫਿਰ ਉਹ ਹੁਣ ਆਪਾਂ ਲੱਭਦੇ ਹਾਂ। ਇੱਥੇ ਕਿਸੇ ਨੇ ਦੱਸਿਆ ਵੀ ਆਹ ਮਾਰਕੀਟ ਸਟੇਸ਼ਨ ਦੇ ਨੇੜੇ ਆ, ਸ਼ਾਇਓਮੀ ਸਟੇਸ਼ਨ ਹੈ, ਇੱਧਰਲੀ ਸਾਈਡ ਤੁਹਾਨੂੰ ਦਿਖਾਉਣੇ ਆ। ਅਤੇ ਇਸ ਤਰ੍ਹਾਂ ਦਾ ਕੁਛ ਟ੍ਰੇਨ ਸਟੇਸ਼ਨ ਹੈ, ਉਹ ਸੀ ਸਾਹਮਣੇ ਸਾਹਮਣੇ ਵਾਲੀ ਸਾਈਡ। ਅਤੇ ਇੱਧਰ ਆਪਾਂ ਨੂੰ ਆਹ ਮਾਰਕੀਟ 'ਚ ਦੱਸਿਆ ਕਿਸੇ ਨੇ, ਪਤਾ ਨਹੀਂ ਇਹ ਦੁਕਾਨ ਹੈ, ਪਤਾ ਨਹੀਂ ਹੋਰ ਆ, ਆਪਾਂ ਦੇਖਦੇ ਹਾਂ, ਹੈ ਨਾ ਨਿਮਰ? ਅੰਦਰ ਚੱਲ ਕੇ ਦੇਖਦੇ ਹਾਂ। ਆਪਾਂ ਨੂੰ ਇੱਕ ਅਡੈਪਟਰ ਚਾਹੀਦਾ ਅਤੇ ਬਾਕੀ ਕੁਛ ਹੋਰ ਖਾਣ ਪੀਣ ਨੂੰ ਕੁਛ ਮਿਲ ਜੇ। ਇਸ ਤਰ੍ਹਾਂ ਦੇ ਕੁਛ ਸਟੋਰ ਨੇ ਅੰਦਰੋਂ। ਲੈ ਕੇ ਆਏ ਨੇ ਮੈਂ ਆਪਾਂ।
ਮੈਂ ਲਿਆਈ ਹਾਂ ਇੱਕ ਡੈਡੀ ਦਾ ਅਡਾਪਟਰ ਚਾਰਜ ਕਰਨ ਵਾਸਤੇ, ਕਿਉਂਕਿ ਸਾਡੇ ਕੋਲੇ ਹੈ ਨਹੀਂ ਸੀਗਾ, ਤੇ ਇੱਕ ਮੈਂ ਸਕਿਟਲਸ ਲਿਆਈ ਹਾਂ ਖਾਣ ਨੂੰ।
ਅੱਛਾ, ਸਕਿਟਲਸ ਲਈਆਂ।
ਡੈਡੀ, ਇੱਕ ਹੋਰ ਗੱਲ, ਇੱਥੇ ਆਪਣਾ ਭਾਸ਼ਾ ਪਿੱਛੇ ਪੰਗਾ ਪੈ ਗਿਆ।
ਹਾਂ, ਭਾਸ਼ਾ ਪਿੱਛੇ ਪੰਗਾ ਪਿਆ।
ਹੁਣ ਤਾਂ ਗੂਗਲ ਟ੍ਰਾਂਸਲੇਟ ਹੀ ਆ ਆਪਣਾ ਕੋਲ।
ਗੂਗਲ ਟਰਾਂਸਲੇਟਰ ਤੋਂ ਵੀ ਪੁੱਤ ਇਹਨਾਂ ਨੂੰ ਬਹੁਤ ਘੱਟ ਸਮਝ ਆਉਂਦੀ ਹੈ, ਹਨਾ?
ਕੋਈ ਤਾਂ ਗੱਲ।
ਆਪਾਂ ਕਿੰਨਾ ਮੱਥਾ ਮਾਰਿਆ ਇਹਨਾਂ ਨੂੰ, ਸਿਮ ਪੁੱਛੀ ਗਏ ਆਪਾਂ, ਇਹਨਾਂ ਨੇ ਸਿਮ ਨਹੀਂ ਪਤਾ ਲੱਗਿਆ ਇਹਨਾਂ ਨੂੰ ਵੀ ਸਿਮ ਕੀ ਕਹਿੰਦੇ ਆ ਇਹ, ਵੀ ਮੋਬਾਈਲ ਸਿਮ ਲੈਣਾ ਵੀ ਕਿੱਥੋਂ ਮਿਲੂ, ਕੁਛ ਨਹੀਂ ਪਤਾ ਲੱਗਿਆ ਉਹਨਾਂ ਨੂੰ। ਬਸ ਇੱਕ ਆਪਾਂ ਆ ਵੀ ਉਹਨਾਂ ਨੇ ਨਿਮਰ ਆਪਾਂ ਨੂੰ ਜਿਹੜੇ ਅਡੈਪਟਰ ਦਿੱਤੇ ਆ ਜਾਂ ਆਪਾਂ ਪਾਵਰ ਬੈਂਕ ਲਈ ਆ, ਇਹ ਸਾਰੇ ਉਹਨਾਂ ਨੇ ਨਾ ਬਸ ਆਪਾਂ ਨੂੰ ਦਿਖਾ ਤੇ ਵੀ ਤੁਸੀਂ ਜਿਹੜਾ ਕੁਛ ਲੈਣਾ ਲੈ ਲਓ, ਇੱਥੇ ਹੈ ਇਹ ਸਮਾਨ।
ਹਾਂ।
ਉਹਨਾਂ ਨੂੰ ਪਤਾ ਕੁਛ ਨਹੀਂ ਸੀ, ਪਰ ਆਪਾਂ ਉਹਨਾਂ ਤੋਂ ਮੂਹਰਲਾ ਕਨਵਰਟਰ ਲੈ ਰਹੇ ਸੀ, ਪਾਵਰ ਕਨਵਰਟਰ, ਉਹ ਨਹੀਂ ਮਿਲਿਆ ਆਪਾਂ ਨੂੰ, ਫਿਰ ਆਪਾਂ ਅਡੈਪਟਰ ਹੀ ਲੈ ਲਏ। ਅਤੇ ਇਹ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ ਵੀ ਜੇ ਕਿਸੇ ਨੇ ਜਪਾਨ ਆਉਣਾ ਨਾ, ਇਹ ਚੀਜ਼ਾਂ ਆਪਦੀਆਂ ਇੰਡੀਆ ਤੋਂ ਜਾਂ ਜਿੱਥੋਂ ਵੀ ਤੁਸੀਂ ਆ ਰਹੇ ਹੋ ਉੱਥੋਂ ਆਪਦਾ ਪ੍ਰਬੰਧ ਕਰਕੇ ਲੈ ਕੇ ਆਓ, ਅਤੇ ਕਿਉਂਕਿ ਇੱਥੇ ਇਹ ਚੀਜ਼ਾਂ ਕਾਫੀ ਮਹਿੰਗੀਆਂ ਪੈ ਜਾਂਦੀਆਂ ਨੇ। ਆਹ ਦੇਖੋ, ਜਿਵੇਂ ਇਕੱਲਾ ਆਹ ਅਡੈਪਟਰ ਹੈ, ਆਹ ਮਤਲਬ ਇਕੱਲਾ ਵਾਲ ਅਡੈਪਟਰ ਹੈ, ਇਹ ਇੱਥੇ ਲਗਭਗ ਚਾਲੀ ਆਸਟ੍ਰੇਲੀਅਨ ਡਾਲਰ ਦਾ, ਚਾਲੀ ਆਸਟ੍ਰੇਲੀਅਨ ਡਾਲਰ ਦਾ। ਅਤੇ ਜੇ ਆਪਾਂ ਕਨਵਰਟਰ ਇੰਡੀਆ ਤੋਂ ਲੈ ਕੇ ਆਉਂਦੇ ਹਾਂ, ਮੈਨੂੰ ਲੱਗਦਾ ਹਜ਼ਾਰ ਕੁ ਰੁਪਈਏ ਦਾ, ਇੰਡੀਅਨ ਰੁਪੀਜ਼ ਦਾ ਆਪਾਂ ਨੂੰ ਇਕੱਲਾ ਕਨਵਰਟਰ ਉੱਥੋਂ ਮਿਲ ਜਾਂਦਾ, ਅਤੇ ਫਿਰ ਆਪਾਂ ਨੂੰ ਇਹ ਖਰੀਦਣ ਦੀ ਜ਼ਰੂਰਤ ਨਹੀਂ। ਅਤੇ ਆਪਦੀ ਪਾਵਰ ਬੈਂਕ ਵੀ ਜੇ ਆਪਾਂ ਲੈ ਕੇ ਆਉਂਦੇ ਹਾਂ, ਇੰਡੀਆ ਤੋਂ ਲੈ ਆਓ, ਅਤੇ ਉੱਥੋਂ ਬਹੁਤ ਸਸਤਾ ਮਿਲਦਾ ਇਹ ਸਮਾਨ। ਬਾਕੀ ਜਿਹੋ ਜਿਹਾ ਦੇਸ਼ ਆ ਫਿਰ ਉਵੇਂ ਦੀ ਕਰੰਸੀ ਆ, ਕਰੰਸੀ ਦੇ ਹਿਸਾਬ ਨਾਲ ਇਹ ਚੀਜ਼ਾਂ ਛੱਤੀ ਸੌ, ਸੈਂਤੀ ਸੌ ਜੈਪਨੀਜ਼ ਯੈਨ 'ਚ ਮਿਲਦੀਆਂ, ਉਹ ਫਿਰ ਆਪਾਂ ਨੂੰ ਬਾਹਲੇ ਲੱਗਦੇ ਆ ਨਾ ਨਿੰਮੇ। ਚਲੋ ਕੋਈ ਗੱਲ ਨਹੀਂ। ਅਤੇ ਬਾਕੀ ਆਹ ਦੇਖੋ, ਸਾਈਕਲ ਹੀ ਸਾਈਕਲ ਖੜ੍ਹੇ ਆ ਇੱਥੇ।
ਹਨਾ। ਜਿਵੇਂ ਕਿੰਨੇ ਸਾਈਕਲ ਆ ਓਏ, ਚੋਰੀ ਚੋਰੀ ਨਹੀਂ ਕਰੇ ਇਹ। ਇੱਥੇ ਸਾਈਕਲ ਬਹੁਤ ਵਰਤਦੇ ਆ ਪੁੱਤ ਲੋਕ। ਸਟੇਸ਼ਨ ਹੈ ਨਾ ਇੱਥੇ, ਸਟੇਸ਼ਨ ਹੈ, ਇਹ ਸਾਰੇ ਸਾਈਕਲ ਖੜਾ ਖੜੂ ਕੇ ਟ੍ਰੇਨ ਚੜੇ ਹੋਏ ਆ ਸਾਰੇ ਜਾਣੇ ਜਿਹੜੇ ਆਹ ਏਰੀਏ 'ਚ ਰਹਿੰਦੇ ਰਹਿੰਦੇ ਆ। ਜਿਵੇਂ ਆਪਣੇ ਉੱਥੇ ਗੱਡੀਆਂ ਆਸਟ੍ਰੇਲੀਆ 'ਚ ਕਾਰਾਂ ਵਾਲੀਆਂ ਵਰਤਦੇ ਆ ਲੋਕ, ਇੱਥੇ ਸਾਈਕਲ ਦੇਖੋ। ਤਾਂ ਹੀ ਇਹ ਫਿੱਟ ਨੇ ਇੱਥੋਂ ਦੇ ਲੋਕ, ਬਹੁਤ ਫਿੱਟ ਰਹਿੰਦੇ ਆ।
ਆਪਾਂ ਉਹੀ ਲੈ ਜੀ।
ਹਾਂ, ਆਪਾਂ ਤਾਂ ਲੇਜ਼ੀ, ਆਪਾਂ ਕੀ ਪੁੱਤ, ਆਪਣੇ ਲੋਕ ਤਾਂ ਹਜੇ ਫਿਰ ਵੀ ਮੋਟਰਸਾਈਕਲ ਚਲਾ ਲੈਂਦੇ ਆ, ਗੋਰੇ ਤਾਂ ਗੱਡੀਆਂ ਤੋਂ ਘੱਟ ਗੱਲ ਹੀ ਨਹੀਂ ਕਰਦੇ। ਕੁਛ ਦੇਸ਼ਾਂ ਦੇ ਹਿਸਾਬ ਨਾਲ ਵੀ ਆ ਨਾ, ਮੌਸਮ ਦੇ ਹਿਸਾਬ ਨਾਲ। ਕਿਸੇ ਦੇਸ਼ 'ਚ ਜਿਵੇਂ ਮੌਸਮ ਬਾਹਲਾ ਮਤਲਬ ਅਨਪ੍ਰੈਡਿਕਟੇਬਲ ਜਿਹਾ ਹੁੰਦਾ, ਉੱਥੇ ਫਿਰ ਪਤਾ ਨਹੀਂ ਲੱਗਦਾ ਜੇ ਅਗਲਾ ਸਾਈਕਲ ਲੈ ਜੇ, ਮੋਟਰਸਾਈਕਲ ਲੈ ਜੇ, ਰਾਹ 'ਚ ਜਾਂਦਾ ਭੱਜੇ ਜੇ, ਹੈ ਨਾ।
ਹਮ
ਬਸ ਇਹ ਉਵੇਂ ਦਾ ਕਲਚਰ ਬਣ ਜਾਂਦਾ ਪੁੱਤ। ਆਹ ਦੇ ਬੱਸਾਂ ਚੱਲ ਰਹੀਆਂ, ਸਾਫ ਸਫਾਈ ਬਹੁਤ ਆ ਨਾ ਨਿੰਮੇ।
ਹਾਂ।
ਆਹ ਦੇ ਕੁਛ ਵੀ ਥੱਲੇ ਡਿੱਗਿਆ ਨਹੀਂ ਆਪਾਂ ਨੂੰ ਮਿਲਦਾ ਕੁਛ ਵੀ, ਤੇ ਨਾ ਹੀ ਕੋਈ ਡਸਟਬਿਨ ਵਗੈਰਾ ਹਜੇ ਤੱਕ ਆਪਾਂ ਨੂੰ ਦਿਸਿਆ ਵੀ ਆਪਾਂ ਕੁਛ ਸਿੱਟ ਦਈਏ ਉਹ 'ਚ, ਡਸਟਬਿਨ 'ਚ ਹੀ ਸਿੱਟ ਦਈਏ। ਤੇ ਆਪਦਾ ਕੂੜਾ ਕਚਰਾ ਆਪ ਨੂੰ ਹੀ ਕੈਰੀ ਕਰਨਾ ਪੈਂਦਾ। ਬਾਕੀ ਇਹ ਵਾਲਾ ਆਪਣਾ ਹੋਟਲ ਹੈ, ਤੇ ਐਵੇਂ ਦਾ ਕੁਛ ਆਪਣੇ ਹੋਟਲ ਦੇ ਨੇੜੇ ਤੇੜੇ ਮਤਲਬ ਜੋ ਬਿਲਡਿੰਗਾਂ ਨੇ, ਇਨਫਰਾਸਟਰਕਚਰ ਹੈ। ਆਹ ਫੈਮਿਲੀ ਮਾਰਟ ਆ ਗਿਆ ਛੋਟਾ ਜਿਹਾ, ਕਨਵੀਨੀਅੰਸ ਸਟੋਰ ਹੈ, ਨਾਲ ਹੀ ਹੈ ਹੋਟਲ ਦੇ ਜਮਾਂ। ਇਹ ਵਾਲੇ ਹੋਟਲ 'ਚ ਆਪਾਂ ਰਹਿ ਰਹੇ ਹਾਂ, ਤੇ ਇਹਦਾ ਵੀ ਤੁਹਾਨੂੰ ਦੱਸਾਂਗੇ ਆਪਾਂ ਪੂਰਾ ਵੀ ਆਪਾਂ ਕਿੰਨੇ 'ਚ ਇਹ ਬੁੱਕ ਕਰਿਆ, ਕਿੰਨਾ ਟਾਈਮ ਪਹਿਲਾਂ ਬੁੱਕ ਕਰਿਆ, ਸਾਰਾ ਬਾਇਓਡਾਟਾ। ਲਓ ਜੀ, ਹੁਣ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਵੀ ਜਪਾਨ ਵੀਜ਼ੇ ਬਾਰੇ। ਸਭ ਤੋਂ ਪਹਿਲਾਂ ਜਪਾਨ ਦਾ ਵੀਜ਼ਾ ਆਪਾਂ ਆਸਟ੍ਰੇਲੀਆ, ਕਿਉਂਕਿ ਆਪਾਂ ਆਪਣੇ ਕੋਲੇ ਆਸਟ੍ਰੇਲੀਆ ਦਾ ਵੀਜ਼ਾ ਸੀਗਾ, ਟੈਂਪਰੇਰੀ ਵੀਜ਼ਾ ਹੈਗਾ ਆਪਣੇ ਕੋਲ, temporary resident visa. Temporary resident visa ਤੋਂ ਉੱਪਰ ਵਾਲੀਆਂ ਸਾਰੀਆਂ ਮਤਲਬ ਜਿਹੜੀਆਂ ਸਬ ਕਲਾਸਿਸ ਨੇ ਵੀਜ਼ਾ ਦੀਆਂ, ਉਹ ਆਸਟ੍ਰੇਲੀਆ ਤੋਂ ਜਪਾਨ ਦਾ ਵੀਜ਼ਾ ਬੇਸ਼ੱਕ ਉਹ ਇੰਡੀਅਨ ਪਾਸਪੋਰਟ ਹੋਲਡਰ ਨੇ, ਉਹ ਆਪਦਾ ਅਪਲਾਈ ਕਰ ਸਕਦੇ ਆ, ਉਹਨਾਂ ਨੂੰ ਈ ਵੀਜ਼ਾ ਮਿਲ ਜਾਂਦਾ। ਅਤੇ ਜੇ ਤੁਹਾਡੇ ਕੋਲੇ ਵਿਜ਼ਟਰ ਵੀਜ਼ਾ, ਤੁਸੀਂ ਫੇਰ ਆਸਟ੍ਰੇਲੀਆ ਤੋਂ ਨਹੀਂ ਅਪਲਾਈ ਕਰ ਸਕਦੇ। ਅਤੇ ਜਪਾਨ ਦੇ ਵੀਜ਼ੇ ਬਾਰੇ ਸਭ ਤੋਂ ਜਿਹੜੀ ਪਹਿਲੀ ਇੱਕ ਚੀਜ਼ ਹੈ, ਮਿੱਥ ਬਣਿਆ ਹੋਇਆ ਵੀ ਤੁਹਾਨੂੰ ਹੋਟਲ ਬੁਕਿੰਗ ਚਾਹੀਦੀ ਆ, ਤੁਹਾਨੂੰ ਫਲਾਈਟ ਦੀ ਬੁਕਿੰਗ ਚਾਹੀਦੀ ਆ, ਡੰਮੀ ਬੁਕਿੰਗ ਵੀ ਕਹਿ ਦਿੰਦੇ ਆ।
ਅਤੇ ਉਹਦੇ ਲਈ ਨਾ ਬਹੁਤ ਸਾਰੀਆਂ ਵੈਬਸਾਈਟਾਂ ਪੈਸੇ ਲਈ ਜਾਂਦੀਆਂ ਵੀ ਡੰਮੀ ਫਲਾਈਟ ਬੁਕਿੰਗ ਕਰਕੇ ਦਿੰਦੇ ਹਾਂ। ਫਿਰ ਉਹਨਾਂ ਦਾ ਮਤਲਬ ਹੁੰਦਾ ਵੀ ਤੁਸੀਂ ਤੁਹਾਡੀ ਇਹ ਡੰਮੀ ਛੱਤੀ ਘੰਟੇ ਰਹੂਗੀ ਜੀ, ਅਠਤਾਲੀ ਘੰਟੇ ਰਹੂਗੀ ਜਾਂ ਉਸ ਤੋਂ ਵੱਧ ਛਿਆਨਵੇਂ ਘੰਟਿਆਂ ਤੱਕ। ਫਿਰ ਜਿੰਨੇ ਤੁਸੀਂ ਘੰਟੇ ਵਧਾਉਣੇ ਉਹਦੇ ਹਿਸਾਬ ਨਾਲ ਪੈਸੇ ਲਈ ਜਾਂਦੇ ਆ। ਇਹ ਚੀਜ਼ ਨਾਲ ਮੈਂ ਵੀ ਕਨਫਿਊਜ਼ ਹੋ ਗਿਆ ਸੀ, ਕਿਉਂਕਿ ਔਨਲਾਈਨ ਜਪਾਨ ਦੀ ਵੈਬਸਾਈਟ 'ਤੇ ਵੀ ਲਿਖਿਆ ਹੋਇਆ ਵੀ ਤੁਹਾਨੂੰ ਫਲਾਈਟ ਰਿਜ਼ਰਵੇਸ਼ਨ ਚਾਹੀਦੀ ਆ ਵੀਜ਼ਾ ਅਪਲਾਈ ਕਰਨ ਖਾਤਰ। ਜਦੋਂ ਫਿਰ ਇਹ ਚੀਜ਼ ਬਾਰੇ ਜਪਾਨ ਦੀ ਐੰਬੈਸੀ ਨਾਲ ਮੈਂ ਕੰਟੈਕਟ ਕਰਿਆ ਤਾਂ ਉਹਨਾਂ ਨੇ ਮੈਨੂੰ ਕਲੀਅਰ ਕਰਿਆ ਵੀ ਤੁਸੀਂ ਫਲਾਈਟ ਜਿਹੜੀ ਪਲੈਨ ਕਰ ਰਹੇ ਹੋ ਉਹਦਾ ਤੁਸੀਂ ਸਕਰੀਨਸ਼ਾਟ ਲਾ ਸਕਦੇ ਹੋ, ਤੁਹਾਨੂੰ ਕੋਈ ਵੀ ਡੰਮੀ ਟਿਕਟ ਜਾਂ ਕੁਛ ਵੀ ਜਾਂ ਫਲਾਈਟ ਬੁੱਕ ਕਰਨ ਦੀ ਲੋੜ ਨਹੀਂ ਹੈ, ਕਨਫਰਮੇਸ਼ਨ ਨਹੀਂ ਚਾਹੀਦੀ। ਫਿਰ ਮੈਂ ਉਵੇਂ ਹੀ ਜਿਵੇਂ ਆਪਾਂ ਬਰਾਊਜ਼ਰ ਦੇ ਵਿੱਚ ਸਰਚ ਕਰਦੇ ਹਾਂ ਉਹਦਾ ਸਕਰੀਨਸ਼ਾਟ ਲਾਤਾ ਸੀ। ਹੋਟਲ ਹੋਟਲ ਮੈਂ ਬੁਕਿੰਗ ਡੋਟ ਕੌਮ ਤੋਂ ਬੁੱਕ ਕਰ ਲਿਆ ਸੀ ਅਤੇ ਬੁਕਿੰਗ ਡੋਟ ਕੌਮ ਤੋਂ ਆਪਾਂ ਨੂੰ ਕੈਂਸਲੇਸ਼ਨ ਮਿਲ ਜਾਂਦੀ ਹੈ ਵੀ ਤੁਸੀਂ ਤੁਹਾਡੇ ਕੋਲੇ ਦਸ ਦਿਨ ਨੇ, ਪੰਦਰਾਂ ਦਿਨ ਨੇ ਜਾਂ ਵੀਹ ਦਿਨ ਨੇ, ਤੁਸੀਂ ਉਹਦੇ ਵਿੱਚ ਵਿੱਚ ਕੈਂਸਲ ਕਰ ਸਕਦੇ ਹੋ ਫਰੀ ਆਫ ਕੋਸਟ। ਅਤੇ ਇਹ ਦੋ ਚੀਜ਼ਾਂ ਲਾ ਕੇ ਆਪਾਂ ਔਨਲਾਈਨ ਹੀ ਘਰੇ ਬੈਠੇ, ਜੇ ਆਪਾਂ ਆਸਟ੍ਰੇਲੀਆ ਬੈਠੇ ਹਾਂ ਜਾਂ ਕਿਸੇ ਹੋਰ ਦੇਸ਼ ਦੇ ਵਿੱਚ, ਜਿਵੇਂ ਵੱਡੇ ਦੇਸ਼ਾਂ ਦੇ ਆਪਣੇ ਕੋਲ ਵੀਜ਼ੇ ਹੈਗੇ ਆ, ਤਾਂ ਆਪਾਂ ਔਨਲਾਈਨ ਪੋਰਟਲ ਤੋਂ ਆਪਦਾ ਵੀਜ਼ਾ ਅਪਲਾਈ ਕਰ ਸਕਦੇ ਹਾਂ। ਅਤੇ ਜਪਾਨ ਦਾ e-Visa ਇੰਡੀਅਨ ਲਈ ਨਹੀਂ ਹੈਗਾ, ਇਹ ਵੀ ਬਹੁਤ ਮਤਲਬ ਅਫਵਾਹ ਫੈਲੀ ਹੋਈ ਹੈ ਵੀ ਇੰਡੀਅਨਜ਼ ਨੂੰ ਵੀ e-Visa ਮਿਲ ਜਾਂਦਾ, ਨਹੀਂ ਮਿਲਦਾ। ਉਹ ਆਪਾਂ ਨੂੰ ਅੰਬੈਸੀ ਦੇ ਵਿੱਚ ਜਾ ਕੇ ਜਾਂ ਵੀ ਐਫ ਐਸ 'ਚ ਜਾ ਕੇ ਹੀ ਸਾਰਾ ਪੇਪਰ ਵਰਕ ਦਿਖਾ ਕੇ ਅਪਲਾਈ ਕਰਨਾ ਪੈਂਦਾ। ਅਤੇ ਉਹ ਫਿਰ ਆਪਾਂ ਨੂੰ ਦਿੱਲੀ ਵੀ ਜਾਣਾ ਪੈ ਸਕਦਾ ਜਾਂ ਜਿੱਥੇ ਵੀ ਕੋਈ ਆਪਣਾ ਨੇੜਲਾ, ਮੁੰਬਈ ਹੋ ਗਿਆ ਜਾਂ ਕਲਕੱਤਾ ਹੋ ਗਿਆ। ਅਤੇ ਬਾਕੀ ਇੱਕ ਗੱਲ ਹੋਰ ਹੈ, ਜਦੋਂ ਆਪਾਂ ਆਸਟ੍ਰੇਲੀਆ ਤੋਂ ਜਾਂ ਜਿਵੇਂ ਮੈਂ ਆਸਟ੍ਰੇਲੀਆ ਤੋਂ ਵੀਜ਼ਾ ਅਪਲਾਈ ਕਰਿਆ ਤਾਂ ਜਪਾਨ ਆਪਦੇ ਵੀਜ਼ੇ ਦੀ ਫੀਸ ਵੀ ਵੀਜ਼ਾ ਅਪਰੂਵ ਹੋਣ ਤੋਂ ਬਾਅਦ ਲੈਂਦਾ, ਅਤੇ ਇਹਨਾਂ ਦੀ ਵੀਜ਼ਾ ਫੀਸ ਵੀ ਅੱਠ ਕੁ ਡਾਲਰ ਹੀ ਆ ਆਸਟ੍ਰੇਲੀਆ ਦੇ, ਅਤੇ ਉਹ ਬਾਅਦ 'ਚ ਲਏ ਸੀ ਇਹਨਾਂ ਨੇ। ਅਤੇ ਅੱਗੇ ਆਪਾਂ ਗੱਲ ਕਰਦੇ ਹਾਂ ਇਹ ਹੋਟਲ ਬਾਰੇ। ਹੋਟਲ, ਇਹ ਹੋਟਲ ਦਾ ਨਾਮ ਹੈ ਪ੍ਰਿੰਸ ਸ਼ਾਇਓਮੀ ਹੋਟਲ। ਇਹ ਏਰੀਆ ਮੇਰਾ ਖਿਆਲ ਹੈ ਇਹ ਕੋਟੋ ਏਰੀਆ ਵੱਜਦਾ ਅਤੇ ਸ਼ਾਇਓਮੀ ਸਟੇਸ਼ਨ ਹੈ ਇਹਦੇ ਬਿਲਕੁਲ ਸਾਹਮਣੇ ਹੀ ਆ। ਆਪਾਂ ਪਿੱਛੇ ਜਾ ਕੇ ਆਏ ਹਾਂ, ਤੁਹਾਨੂੰ ਦਿਖਾਇਆ ਜਦੋਂ ਆਪਾਂ ਸਟੋਰ ਗਏ ਸੀ, ਅਤੇ ਬਿਲਕੁਲ ਉਹਦੇ ਨਾਲ ਹੀ ਆ ਅਤੇ ਸੌਖਾ ਇੱਥੋਂ ਆਪਾਂ ਟਰੈਵਲ ਕਰਨਾ ਵੀ, ਸਟੇਸ਼ਨ ਟ੍ਰੇਨ ਸਟੇਸ਼ਨ ਹੈ ਕੋਲੇ। ਅਤੇ ਇਹ ਹੋਟਲ ਆਪਾਂ ਦੋ ਮਹੀਨੇ ਲਗਭਗ ਸਟੇਅ ਤੋਂ ਦੋ ਮਹੀਨੇ ਪਹਿਲਾਂ ਬੁੱਕ ਕਰ ਲਿਆ ਸੀ ਅਤੇ ਪੰਜ ਰਾਤਾਂ ਦਾ ਆਪਾਂ ਲਗਭਗ ਗਿਆਰਾਂ ਸੌ ਆਸਟ੍ਰੇਲੀਅਨ ਡਾਲਰ ਆਪਾਂ ਇਹਦਾ ਪੇ ਕਰਿਆ, ਲਗਭਗ ਸੱਠ ਕੁ ਹਜ਼ਾਰ, ਸੱਠ ਹਜ਼ਾਰ ਇੰਡੀਅਨ ਰੁਪੀਜ਼ ਪੰਜ ਰਾਤਾਂ ਦਾ। ਬਾਕੀ ਆਹ ਤੁਸੀਂ ਰੂਮ ਦੇਖ ਸਕਦੇ ਹੋ, ਮੋਟਾ ਮੋਟਾ ਐਵੇਂ ਜਿਹਦਾ ਰੂਮ ਹੈ ਇਹ ਅਤੇ ਬਹੁਤ ਸੋਹਣਾ। ਅਤੇ ਬਾਕੀ ਹੁਣ ਆਪਾਂ ਫਰੈਸ਼ ਹੁੰਦੇ ਹਾਂ, ਫਿਰ ਦੇਖਦੇ ਹਾਂ ਹੋ ਕੇ ਫਰੈਸ਼ ਵੀ ਸ਼ਾਮ ਨੂੰ ਜੇ ਟੋਕੀਓ ਸਿਟੀ ਜਾਇਆ ਗਿਆ ਤਾਂ ਚੱਲਾਂਗੇ ਅੱਜ, ਨਹੀਂ ਫਿਰ ਕੱਲ੍ਹ ਨੂੰ ਦੇਖਾਂਗੇ, ਹੈ ਨਾ ਨਿਮਰ?
ਹਾਂਜੀ।
ਠੀਕ ਆ।
ਲਓ ਜੀ, ਆਪਾਂ ਹੋ ਕੇ ਫਰੈਸ਼, ਨਹਾ ਧੋ ਕੇ, ਅਤੇ ਭੁੱਖ ਲੱਗੀ ਸੀ ਕਿਉਂਕਿ ਸੁਬਾਹ ਕੱਲ੍ਹ ਆਪਾਂ ਦਿੱਲੀ ਦਾ ਹੀ ਖਾਧਾ ਹੋਇਆ ਹੈ ਨਾ, ਫਲਾਈਟ 'ਚ ਵੀ ਆਪਾਂ ਕੁਛ ਜ਼ਿਆਦਾ ਨਹੀਂ ਖਾਧਾ, ਦਿੱਲੀ ਲੌਂਜ 'ਚ ਹੀ ਖਾਧਾ ਹੋਇਆ। ਅਤੇ ਆਪਾਂ ਖਾਣ ਪੀਣ ਆਏ ਸੀਗੇ ਅਤੇ ਨੈੱਟ 'ਤੇ ਸਰਚ ਕਰਿਆ ਸੀ, ਟੋਕੀਓ ਮਿਠਾਈ ਵਾਲਾ ਕਰਕੇ ਮਸ਼ਹੂਰ ਹੈ ਇਹਨਾਂ ਦੇ ਨਾ, ਮਤਲਬ ਸਾਰਾ ਆਪਣਾ ਇੰਡੀਅਨ ਮੈਨਿਊ ਹੈ ਅਤੇ ਵੈਜ ਹੀ ਹੈ ਜ਼ਿਆਦਾ। ਦੇਖਦੇ ਹਾਂ ਬਾਕੀ ਖਾ ਕੇ। ਆਪਾਂ ਛੋਲੇ ਭਟੂਰੇ ਔਡਰ ਕਰੇ ਆ, ਪਾਓ ਭਾਜੀ, ਅਤੇ ਦੇਖਦੇ ਹਾਂ ਕਿਵੇਂ ਆ ਟੇਸਟ। ਅਤੇ ਉੱਥੋਂ ਟੈਕਸੀ ਲੈ ਕੇ ਆ ਗਏ ਸੀ, ਮੇਰਾ ਖਿਆਲ ਹੈ ਵੀ ਛੇ ਕੁ ਕਿਲੋਮੀਟਰ ਹੋਊਗਾ, ਚੌਦਾਂ ਸਤਾਰਾਂ ਕੁ ਮਿੰਟ ਦੀ ਡਰਾਈਵ ਸੀ ਅਤੇ ਸਤਾਈ ਸੌ ਯੈਨ ਲੱਗਿਆ ਆਪਣਾ। ਅਤੇ ਬਾਕੀ ਦੇਖਦੇ ਹਾਂ ਫੂਡ ਕਿਵੇਂ ਰਹਿੰਦਾ ਅਤੇ ਨਾਲ ਨਾਲ ਤੁਹਾਨੂੰ ਦਿਖਾਉਣੇ ਆ। ਇਹਨਾਂ ਦਾ ਨਾਮ ਆ ਲਿਖਿਆ ਟੋਕੀਓ ਮਿਠਾਈ ਵਾਲਾ। ਠੀਕ ਹੈ ਜੀ। ਲਓ ਜੀ, ਕਰਕੇ ਆਪਣਾ ਲੰਚ ਅਤੇ ਬ੍ਰੇਕਫਾਸਟ ਇਕੱਠਾ ਹੀ ਅਤੇ ਆਪਾਂ ਨਿਕਲ ਪਏ ਹੁਣ। ਨਿਸ਼ੀ ਕਸਾਈ ਇਹ ਪਿੰਡ ਦਾ ਨਾਮ ਹੈ, ਮਤਲਬ ਲਾ ਪਿੰਡ ਨਹੀਂ ਵੀ ਨਾਲ ਹੀ ਹੈ, ਸਬਰਬ ਕਹਿ ਸਕਦੇ ਹਾਂ ਆਪਾਂ। ਅਤੇ ਐਵੇਂ ਦਾ ਕੁਛ ਦੇਖੋ ਤੁਸੀਂ, ਜ਼ਿਆਦਾਤਰ ਇਹਨਾਂ ਨੇ ਆਪਦੀ ਭਾਸ਼ਾ ਨੂੰ ਮੁੱਖ ਰੱਖਿਆ ਹੋਇਆ। ਦੇਖੋ, ਇਹਨਾਂ ਦੀ ਆਪਦੀ ਭਾਸ਼ਾ ਹੀ ਤੁਹਾਨੂੰ ਮਿਲੂਗੀ ਅਤੇ ਬਹੁਤ ਸਾਰੇ ਲੋਕਾਂ ਨੂੰ ਨਾ ਹੀ ਇਹਨਾਂ ਨੂੰ ਜ਼ਿਆਦਾ ਟਰਾਂਸਲੇਟਰ ਤੋਂ ਪਤਾ ਲੱਗਦਾ, ਜੇ ਕੋਈ ਪੜ੍ਹਿਆ ਲਿਖਿਆ ਉਹਨੂੰ ਹੀ ਪਤਾ ਲੱਗਦਾ ਜ਼ਿਆਦਾਤਰ, ਮਤਲਬ ਇਹ ਸਮਝ ਘੱਟ ਆਉਂਦੀ ਹੈ। ਸੋ ਇਹ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਇੱਥੇ। ਅਤੇ ਬਾਕੀ ਐਵੇਂ ਦਾ ਇਨਫਰਾਸਟਰਕਚਰ ਹੈ ਅਤੇ ਸਫਾਈ ਸਫੂਈ ਬਹੁਤ ਹੈ। ਸਫਾਈ ਤਾਂ ਮਤਲਬ ਜੇ ਆਪਾਂ ਮੈਲਬਨ ਨਾਲ ਵੀ ਕੰਪੇਅਰ ਕਰੀਏ ਜਾਂ ਆਸਟ੍ਰੇਲੀਆ ਨਾਲ ਵੀ, ਤਾਂ ਬਹੁਤ ਜ਼ਿਆਦਾ ਸਾਫ਼ ਹੈ। ਆਹ ਦੇਖੋ ਜੀ, ਹੁਣ ਆਪਾਂ ਚੱਲਦੇ ਹਾਂ। ਇੱਕ ਬੱਚੇ ਲਈ ਲੈਣੀ ਸੀ ਆਪਾਂ, ਰਣਜੋਧ ਲਈ ਸਟਰੋਲਰ ਲੈਣਾ ਸੀਗਾ, ਉਹ ਦੇਖਦੇ ਹਾਂ। ਇੱਥੇ ਮਾਲ ਦੱਸਿਆ ਉਹਨਾਂ ਨੇ ਮਿਠਾਈ ਵਾਲਿਆਂ ਨੇ, ਮਿਠਾਈ ਵਾਲੇ ਟੋਕੀਓ। ਬਹੁਤ ਸਵਾਦ ਸੀ ਖਾਣਾ। ਨਿਮਰ, ਖਾਣਾ ਕਿਵੇਂ ਲੱਗਿਆ ਪੁੱਤ ਉਹਨਾਂ ਦਾ?
ਵਧੀਆ ਸਵਾਦ ਹੁੰਦਾ।
ਅੱਛਾ, ਆਹ ਦੇਖੋ, ਛੋਟੀ ਗਲੀ ਹੈ ਚਾਹੇ ਵੱਡੀ ਹੈ, ਰੂਲ ਸਾਰੇ ਕਿਤੇ ਹੀ ਹੈ ਇਹਨਾਂ ਦੇ। ਅਤੇ ਨਾਲ ਨਾਲ ਆ ਪੱਟੀ ਬਣੀ ਹੋਈ ਹੈ, ਸ਼ਾਇਦ ਸਾਈਕਲ ਵਾਲਿਆਂ ਦੀ ਹੋਊ ਇਹ, ਬਾਈਸਾਈਕਲ ਵਾਲਿਆਂ ਦੀ ਹੋਊਗੀ, ਬਲੂ ਪੱਟੀ ਹੈ ਨਾ ਇਹ।
ਹੂੰ ਪਰ ਆਹ ਸਮਝ ਨਹੀਂ, ਆਹ ਸੀ ਇਹਨਾਂ ਨੇ ਫੋਟੋ ਪਾਈ ਹੋਈ ਆ ਬਾਈਸਾਈਕਲ ਵਾਲਿਆਂ ਦੀ ਆ। ਹਾਂ ਹਾਂ, ਸਾਈਕਲ ਬਹੁਤ ਯੂਜ਼ ਕਰਦੇ ਆ, ਬਾਕੀ ਤੁਰਦੇ ਵੀ ਬਹੁਤ ਆ। ਹਾਂ, ਜਿੰਨੀ ਇਸ ਸਿਟੀ ਦੀ ਪੋਪੂਲੇਸ਼ਨ ਡੈਂਸਿਟੀ ਆ ਨਾ, ਉਹਨਾਂ ਪਤਾ ਨਹੀਂ ਲੱਗਦਾ ਹਨਾ ਵੀ ਇੰਨੇ ਲੋਕ ਹੋਣਗੇ। ਵੈਸੇ ਦੁਨੀਆ ਦਾ ਸਭ ਤੋਂ ਵੱਡਾ ਉਹ ਹੈ ਮੈਟਰੋਪੋਲੀਟਨ, ਕਿਹੜਾ ਹੁੰਦਾ ਉਹ, ਜਿਵੇਂ ਆਪਣੇ ਮਹਾਨਗਰ ਕਹਿ ਦਿੰਦੇ ਆ, ਦੁਨੀਆ ਦਾ ਸਭ ਤੋਂ ਵੱਡਾ ਮਹਾਨਗਰ ਆ ਇਹ ਟੋਕੀਓ। ਆਹ ਹੈ ਸ਼ਹਿਰ ਦਾ ਨਾਂ ਨਿਸ਼ੀ ਕਸਾਈ। ਐਵੇਂ ਛੋਟੇ ਛੋਟੇ ਕੈਫੇ ਆ, ਪਰ ਆਹ ਪੜ੍ਹੇ ਨਹੀਂ ਜਾਂਦੇ ਹਨਾ, ਜਿਵੇਂ ਇਹਨਾਂ ਨੇ ਆਹ ਲਾਏ ਹੁੰਦੇ ਆ ਬਾਹਰ, ਕਿਉਂਕਿ ਇਹਨਾਂ ਦੀ ਆਪਦੀ ਭਾਸ਼ਾ ਹੀ ਹੈ ਇਹ। ਆਹ ਦੇਖੋ, ਹਰ side traffic signal, traffic signal ਵੀ ਡਿਫਰੈਂਟ ਤਰ੍ਹਾਂ ਜਿਹੇ ਦੇ ਆ ਨਾ, ਹੋਰੀਜ਼ੋਨਟਲ 'ਚ ਲੱਗੇ ਹੋਏ ਆ ਸਾਰੀ। ਹਾਂ, ਇਹ ਦੇਖਣ ਨੂੰ ਵੀਡੀਓ 'ਚ ਐਂ ਲੱਗਦਾ ਵੀ ਧੁੱਪ ਨਿਕਲੀ ਹੋਈ ਆ, ਪਰ ਟੈਂਪਰੇਚਰ ਚਾਰ ਕੁ ਡਿਗਰੀ ਦੇ ਨੇੜੇ ਤੇੜੇ ਹੀ ਹੋਣਾ। ਠੰਡੀ ਹਵਾ ਬਹੁਤ ਆ, ਜਿਵੇਂ ਬਰਫ਼ ਤੋਂ ਆਉਂਦੀ ਹੁੰਦੀ ਆ, ਆਪਣੇ ਕਹਿ ਦਿੰਦੇ ਆਪਾਂ ਵੀ ਗੜੇ ਪੈ ਗਏ, ਗੜਿਆਂ ਤੋਂ ਬਾਅਦ ਜਿਵੇਂ ਹਵਾ ਚੱਲਦੀ ਆ ਉਵੇਂ ਆ। ਪਰ ਪ- ਨਾ ਪੋਲਿਊਸ਼ਨ ਹੈ, ਦੇਖੋ ਜਮਾਂ ਐਨ ਸਾਫ਼ ਹੈ ਪੂਰਾ। ਆਹ ਦੇਖੋ, ਕੇ ਐਫ ਸੀ ਦਾ ਦੂਜਾ ਵਰਜਨ ਆ ਗਿਆ, H F C
ਹਬੀਬੀ ਫਰਾਈ
ਹਬੀਬੀ ਫਰਾਈਡ ਚਿਕਨ।
ਪੂਰਾ hospital open.
ਐਵੇਂ ਦਾ ਕੁਛ ਮਾਹੌਲ ਹੈ। ਸੋਹਣਾ ਹਜੇ ਤੱਕ ਤਾਂ ਬਹੁਤ ਸੋਹਣਾ ਲੱਗਿਆ ਨਾ, ਸਾਫ਼ ਸੁਥਰਾ ਵੀ ਬਹੁਤ ਹੈ।
ਡੈਡੀ, ਆਪਾਂ ਵੈਸੇ ਮਾਲ 'ਚ ਅਮ ਕੀ ਕਰਨਾ?
ਹੂੰ ਪੁੱਤ, ਰਣਜੋਤ ਵਾਸਤੇ ਸਟਰੋਲਰ ਦੇਖਣਾ,
ਅੱਛਾ,
ਸਟਰੋਲਰ ਦੇਖਦੇ ਆ, ਉਹ ਤੰਗ ਕਰਦਾ ਫਿਰ ਐਂ ਗੋਦੀ ਚੱਕਿਆ ਨਾ। ਦੇਖਦੇ ਆ ਆਪਾਂ ਸਟਰੋਲਰ ਵਗੈਰਾ ਫਿਰ।
ਠੀਕ ਹੈ।
ਉਹ ਆ ਗਿਆ ਨਾ ਵੀ ਸਾਹਮਣੇ ਮਾਲ ਜਿਹੜੇ 'ਚ ਆਪਾਂ ਜਾਣਾ ਸੀਗਾ, ਸਨੀ ਮਾਲ ਨਿਸ਼ੀ ਕਸਾਈ।
ਡੈਡੀ, ਆਪਾਂ
ਇੱਥੇ ਦੱਸਿਆ ਆਪਾਂ ਨੂੰ ਵੀ ਸਟਰੋਲਰ ਮਿਲਣਗੇ। ਤੇ ਉਹ ਹੋ ਗਈ ਗ੍ਰੀਨ ਲਾਈਟ, ਆ ਜਾਓ। ਦੇਖ ਨਾ ਵੀ ਸਾਈਕਲ ਹੀ ਸਾਈਕਲ ਮਾਲ ਦੇ ਬਾਹਰ, ਤੇ ਆਪਣੇ ਪਾਰਕਿੰਗ ਹੀ ਪਾਰਕਿੰਗਾਂ ਹੁੰਦੀਆਂ ਗੱਡੀਆਂ ਦੀਆਂ ਹਨਾ, ਜਾਂ ਕੋਈ ਮੋਟਰਸਾਈਕਲ ਵਿੰਗੇ ਟੇਢੇ ਲਾਏ ਪਏ ਹੁੰਦੇ ਆ। ਚੱਲ ਡਿਵੈਲਪਡ ਦੇਸ਼ਾਂ ਦੇ ਵਿੱਚ ਵੀ, ਜਿਵੇਂ ਵੱਡੇ ਵੱਡੇ ਦੇਸ਼ ਆ, ਗੱਡੀਆਂ ਹੀ ਹੁੰਦੀਆਂ ਜ਼ਿਆਦੇ। ਇੰਨੇ ਸਾਈਕਲ ਮੈਂ ਨਹੀਂ ਕਦੇ ਦੇਖੇ ਕਿਸੇ ਮਾਲ ਦੇ ਬਾਹਰ।